SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜੀ ਇਸ ਵੇਲੇ ਸਾਬਕਾ DIG ਦੀ। ਇਸ ਵੇਲੇ ਹਾਲਤ ਕਿਵੇਂ ਹੈ ਜੀ, ਕਿਵੇਂ ਚੱਲ ਰਿਹਾ ਇਲਾਜ?
ਦੇਖੋ ਜੀ, ਸਾਬਕਾ DIG Amar Singh Chahal, ਜਿਨ੍ਹਾਂ ਨੇ ਕਿ 2-3 ਦਿਨ ਪਹਿਲਾਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੀ ਸਿਹਤ ਹੁਣ ਸਥਿਰ ਆ, ਯਾਨੀ ਕਿ ਖਤਰੇ ਤੋਂ ਬਾਹਰ ਆ, ਪਰ ਰਿਕਵਰੀ ਦੇ ਉੱਤੇ ਹਾਲੇ ਟਾਈਮ ਲੱਗਣਾ। ਕਹਿੰਦੇ ਆ ਵੀ 2 ਵੱਖ-ਵੱਖ ਆਪਰੇਸ਼ਨ ਹੋਏ ਆ, ਉਹਨਾਂ ਦੀ ਸਿਹਤ ਤੰਦਰੁਸਤੀ ਦੇ ਵੱਲ ਵਧੂਗੀ ਪਰ ਸਮਾਂ ਲੱਗੂਗਾ। ਦੂਜੀ ਗੱਲ ਇਹ ਵੀ ਪੁਲਿਸ ਦੇ ਵੱਲੋਂ ਆਪਦੀ ਛਾਣਬੀਣ ਸ਼ੁਰੂ ਕੀਤੀ ਗਈ ਆ। ਹਾਲੇ ਤੱਕ ਉਹ ਆਪ ਅਮਰ ਸਿੰਘ ਚਹਿਲ ਹੋਰੀ ਪੁਲਿਸ ਦੇ ਕੋਲੇ ਕੋਈ ਬਿਆਨ ਦਰਜ ਕਰਵਾਉਣ ਦੇ ਸਮਰੱਥ ਨਹੀਂ ਹੈਗੇ, ਪਰ ਪਰਿਵਾਰਕ ਮੈਂਬਰ ਆ ਜਿਹੜੇ, ਉਹਨਾਂ ਨੇ ਪਹਿਲਾਂ ਪਟਿਆਲੇ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਸੀ, ਪਰ ਬਾਅਦ ਦੇ ਵਿੱਚ ਕਿਸੇ ਕਾਰਨ ਕਰਕੇ ਉਹ ਰੱਦ ਕਰ ਦਿੱਤੀ ਗਈ ਪ੍ਰੈਸ ਕਾਨਫਰੰਸ। ਪਹਿਲਾਂ ਲੱਗਦਾ ਸੀ ਵੀ ਸ਼ਾਇਦ ਉਹ ਕੋਈ ਮਹੱਤਵਪੂਰਨ ਜਾਣਕਾਰੀ ਦੇਣਗੇ, ਬਾਅਦ ਦੇ ਵਿੱਚ ਕਿਸੇ ਕਾਰਨ ਕਰਕੇ ਮਨ ਬਦਲ ਗਿਆ ਜਾਂ ਹਾਲਾਤ ਬਦਲ ਗਏ, ਕੁਝ ਕਹਿ ਨਹੀਂ ਸਕਦੇ। ਪਰ ਗੱਲ ਇਹ ਜੀ ਕਿ ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੀ ਇਨਵੈਸਟੀਗੇਸ਼ਨ ਅੱਗੇ ਵਧੀ ਹੈ, ਜਿਵੇਂ ਕਿ ਪੁਲਿਸ ਨੇ ਕਿਹਾ। ਪੁਲਿਸ ਦਾ ਕਹਿਣਾ ਜੀ ਕਿ ਇੱਕ ਸਾਬਕਾ ਅਧਿਕਾਰੀਆਂ ਦਾ WhatsApp group ਬਣਿਆ ਹੋਇਆ, ਉਹਦੇ ਵਿੱਚ ਅਮਰ ਸਿੰਘ ਚਹਿਲ ਸਾਬਕਾ IG ਵੀ ਆ। ਕੁਝ ਕੁ ਸਮਾਂ ਪਹਿਲਾਂ ਇਸ ਗਰੁੱਪ ਦੇ ਵਿੱਚ ਉਹ ਠੱਗ ਵੀ ਐਂਟਰ ਹੋਇਆ ਇਸ WhatsApp group ਦੇ ਵਿੱਚ, ਜਿਹਦੇ ਵੱਲੋਂ ਅਮਰ ਸਿੰਘ ਚਹਿਲ ਨਾਲ ਠੱਗੀ ਮਾਰੀ ਗਈ ਆ। ਉਹ ਫਿਰ ਜਦੋਂ ਠੱਗ ਨੂੰ ਕਿਸੇ ਨੇ ਐਂਟਰ ਤਾਂ ਕੀਤਾ ਹੀ ਹੋਣਾ ਨਾ, ਜੇ ਮੰਨ ਲਓ ਆਪਣਾ ਗਰੁੱਪ ਬਣਿਆ, ਆਪਾਂ ਕਿਸੇ ਨੂੰ ਉਸ ਗਰੁੱਪ ਦੇ ਵਿੱਚ ਪਾਉਣਾ ਹੈਗਾ ਤੇ ਉਹ ਐਡਮਿਨ ਨਹੀਂ ਪਾਉਣਾ ਹੈਗਾ। ਉਹ ਹੁਣ ਐਡਮਿਨ ਨੇ ਕਿਉਂ ਪਾਇਆ, ਇਹ ਕਿਹਦੇ ਨੇੜਲਾ ਠੱਗ ਆ, ਤੇ ਇਹ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਰਹੂਗਾ। ਅਗਲੀ ਗੱਲ ਇਹ ਜੀ ਕਿ ਉਹਨੇ ਫਿਰ ਵਿੱਚੋਂ ਚੁਣੇ ਬੰਦੇ ਵੀ ਭਾਈ ਕਿਹੜੇ ਕਿਹੜੇ ਮੇਰਾ ਸ਼ਿਕਾਰ ਬਣ ਸਕਦੇ ਆ, ਉਹਨਾਂ ਦੇ ਵਿੱਚ ਇੱਕ ਅਮਰ ਸਿੰਘ ਚਹਿਲ ਵੀ ਸੀ। ਅਮਰ ਸਿੰਘ ਚਹਿਲ ਇਨਵੈਸਟਮੈਂਟ ਕਰਨੀ ਚਾਹੁੰਦਾ ਸੀ ਤੇ ਠੱਗ ਆ ਜਿਹੜੀ ਉਹ ਕਰਵਾਉਣੀ ਚਾਹੁੰਦਾ ਸੀ, ਤੇ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਅਮਰ ਸਿੰਘ ਚਹਿਲ ਨੂੰ ਇੱਕ ਹੋਰ ਗਰੁੱਪ ਦੇ ਵਿੱਚ ਸ਼ਾਮਲ ਕਰ ਲਿਆ। ਮੇਰਾ ਖਿਆਲ ਆ ਵੀ ਉਸ ਗਰੁੱਪ ਦਾ ਨਾਂ 77 ਕੋਈ 777 ਕੁਛ ਇਸ ਤਰੀਕੇ ਦਾ ਨਾਂ ਹੈਗਾ। ਪਰ ਗੱਲ ਇਹ ਜੀ ਕਿ ਇਸ ਤੋਂ ਬਾਅਦ ਉਹ ਜੰਗ ਸ਼ੁਰੂ ਹੋਈ, ਉਹ ਕਾਰਵਾਈ ਸ਼ੁਰੂ ਹੋਈ ਜਿਹੜੀ ਕਿ ਖੁਦਕੁਸ਼ੀ ਲਈ ਮਜਬੂਰ ਕਰ ਗਈ ਜਾਂ ਖੁਦਕੁਸ਼ੀ ਦੇ ਰਾਹ ਦੇ ਉੱਤੇ ਤੁਰਨ ਵਾਸਤੇ ਕਹਿ ਗਈ, ਕਿਉਂਕਿ 8 ਕਰੋੜ ਤੇ 10 ਲੱਖ ਰੁਪਈਆ IG ਦੇ ਵੱਲੋਂ ਇਨਵੈਸਟ ਕਰ ਦਿੱਤਾ ਗਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਜੀ ਮੇਰੇ ਨਾਲ ਤਾਂ ਠੱਗੀ ਵੱਜੀ ਆ। ਹੁਣ ਪੁਲਿਸ ਇਸ ਗੱਲ ਦੇ ਉੱਤੇ ਵੀ ਕੰਮ ਕਰ ਰਹੀ ਆ ਵੀ ਕਈ ਹੋਰ ਅਧਿਕਾਰੀਆਂ ਦੇ ਨਾਲ ਵੀ ਇਹਨਾਂ ਆਨਲਾਈਨ ਇਨਵੈਸਟਮੈਂਟ ਵਾਲਿਆਂ ਨੇ ਠੱਗੀ ਮਾਰੀ ਹੋਣੀ ਆ। ਉਹ ਹੁਣ ਇਸ ਗੱਲ ਦੇ ਉੱਤੇ ਅਗਲੀ ਪੜਤਾਲ ਦੇ ਵਿੱਚ ਜੁਟੇ ਹੋਏ ਆ। ਹੋ ਸਕਦਾ 2, 4, 5, 10, 20 ਦੇ ਨਾਲ ਹੋਰ ਵੀ ਵਾਪਰਿਆ ਹੋਵੇ, ਪਰ ਤੁਸੀਂ ਇਹ ਦੇਖੋ ਵੀ ਇੱਕ IG level ਦਾ ਬੰਦਾ ਕਿਵੇਂ ਇਹਨਾਂ ਦੇ ਚੁੰਗਲ ਦੇ ਵਿੱਚ ਫਸਿਆ ਤੇ ਇਹ ਕੁਝ ਅੱਜ Punjab ਦੇ ਵਿੱਚ ਆਮ ਹੋਈ ਜਾਂਦਾ। ਮੈਂ ਕੱਲ੍ਹ ਹੀ ਇੱਕ ਹੋਰ ਖਬਰ ਪੜ੍ਹੀ ਆ।
ਇਹ ਹੈਗੀ ਜੀ ਮੋਗਾ ਦੇ ਵੱਲੋਂ ਦਰਸ਼ਨ ਸਿੰਘ ਨਾਂ ਦਾ ਇੱਕ ਬੰਦਾ, ਉਹ ਬੰਦੇ ਦੇ ਕੋਲੋਂ 42.25 ਲੱਖ ਰੁਪਈਆ ਲੁੱਟ ਲਿਆ। ਜਿਹੜੇ ਸਾਈਬਰ ਠੱਗੀ ਵਾਲੇ ਆ, ਉਹਨਾਂ ਨੇ ਉਹਨੂੰ ਫੋਨ ਕੀਤਾ, ਅਣਪਛਾਤੇ ਨੰਬਰਾਂ ਤੋਂ ਫੋਨ ਆਇਆ, ਕਹਿੰਦੇ ਜੀ ਅਸਲ ਦੇ ਵਿੱਚ ਤੁਹਾਡਾ ਇੱਕ ਪਾਰਸਲ ਆ, ਅਸੀਂ ਕਸਟਮ ਵਿਭਾਗ ਤੋਂ ਬੋਲਦੇ ਹਾਂ, ਕਸਟਮ ਡਿਪਾਰਟਮੈਂਟ ਤੋਂ, ਤੁਹਾਡਾ ਪਾਰਸਲ ਆ, ਉਹਦੇ ਵਿੱਚੋਂ ਕੁਝ ਕੁ ਇਤਰਾਜ਼ਯੋਗ ਚੀਜ਼ਾਂ ਮਿਲ ਗਈਆਂ ਤੇ ਜੇਕਰ ਤੁਸੀਂ ਕਾਨੂੰਨੀ ਕਾਰਵਾਈ ਤੋਂ ਬਚਣਾ ਚਾਹੁੰਦੇ ਆ ਤਾਂ ਇੰਨੇ ਪੈਸੇ ਇਹਨਾਂ ਇਹਨਾਂ ਖਾਤਿਆਂ ਦੇ ਵਿੱਚ ਪਾ ਦਿਓ। ਬੰਦੇ ਨੂੰ ਇੰਨਾ ਡਰਾਤਾ, ਬੰਦੇ ਨੂੰ ਇੰਨਾ ਪੈਨਿਕ ਕਰਤਾ ਕਿ ਉਹਨੇ ਕਈ ਦਰਜਨ ਖਾਤਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਪਾਤੇ। 42 ਲੱਖ ਤੇ ਕੁਝ ਹਜ਼ਾਰ ਰੁਪਈਆ ਉਹਨੇ ਪਾਤਾ। ਫਿਰ ਉਹਨੂੰ ਪਤਾ ਲੱਗਾ ਜੀ ਮੇਰੇ ਨਾਲ ਤਾਂ ਠੱਗੀ ਵੱਜੀ ਆ। ਹੁਣ ਉਹਨੇ ਪੁਲਿਸ ਦੇ ਕੋਲੇ ਜਾ ਕੇ ਸ਼ਿਕਾਇਤ ਦਰਜ ਕਰਵਾਈ ਹੈ ਤੇ ਮੋਗਾ ਦੇ ਸਾਈਬਰ ਸੈੱਲ ਦੇ ਵਿੱਚ ਉਹਦੇ ਜਿਹੜੇ ਆ ਉਹ ਕਥਿਤ ਬੰਦਿਆਂ ਦੇ ਉੱਤੇ ਪਰਚਾ ਦਰਜ ਹੋਇਆ। ਇਹ ਬੰਦੇ ਲੱਭਣੇ ਕਿੱਥੇ ਆ? ਗੱਲ ਤਾਂ ਇਹ ਆ, ਹਰ ਰੋਜ਼ Punjab ਦੇ ਵਿੱਚ ਆਹ ਕੁਝ ਹੁੰਦਾ। ਇਸੇ ਕਰਕੇ ਅਸੀਂ ਆਪਣੀਆਂ ਖਬਰਾਂ ਦੇ ਵਿੱਚ ਕਹਿੰਦੇ ਆ ਕਿ ਜੇਕਰ ਤੁਹਾਨੂੰ ਕੋਈ ਤੁਹਾਡਾ ਮੋਬਾਈਲ ਦਾ OTP ਪੁੱਛੇ, ਤੁਹਾਡੇ ਕੋਲੋਂ ਕੋਈ ਇਹ ਗੱਲ ਕਵੇ ਜੀ ਕਿ ਤੁਹਾਡਾ ਖਾਤਾ ਬੈਂਕ ਦੇ ਅਪਡੇਟ ਕਰਦੇ ਆ, ਉਹਦੇ ਵਿੱਚ ਕੁਝ ਤਬਦੀਲੀਆਂ ਹੋਈਆਂ, ਕੋਈ ਤੁਹਾਨੂੰ ਇਹ ਗੱਲ ਕਵੇ ਜੀ ਤੁਹਾਡਾ ਪਾਰਸਲ ਆ, ਉਹਦੇ ਵਿੱਚ ਕੋਈ ਗਲਤ ਚੀਜ਼ ਪਈ ਆ, ਜਾਂ ਕੋਈ ਵੀ ਇੱਦਾਂ ਦੀਆਂ ਗੱਲਾਂ ਕਹਿੰਦਾ, ਤਾਂ ਉਹਦੇ ਤੋਂ ਬਚੋ। ਉਹਦੇ ਤੋਂ ਬਚਣ ਦੀ ਲੋੜ ਆ, ਕਿਉਂਕਿ ਠੱਗ ਆ ਜਿਹੜੇ ਸ਼ਾਤਰ, ਉਹ ਜੇਕਰ IG ਨੂੰ ਆਪਦੇ ਚੱਕਰ ਦੇ ਵਿੱਚ ਫਸਾ ਸਕਦੇ ਆ ਤੇ ਤੁਸੀਂ ਅਸੀਂ ਕਿਹੜੇ ਬਾਗ ਦੀ ਮੂਲੀ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਬਚਾਅ ਦੀ ਜ਼ਰੂਰਤ ਹੈ। ਆਪਾਂ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ SadeAala Radio ਦੇ ਉੱਪਰ ਕਿ ਰਾਣਾ ਬਲਾਚੌਰੀਆ ਜਿਹੜਾ ਕਬੱਡੀ ਪ੍ਰਮੋਟਰ ਸੀ, ਉਹਦਾ ਕਤਲ ਕਰ ਦਿੱਤਾ ਗਿਆ ਸੀ। ਹੁਣ ਉਹ ਕਤਲ ਮਾਮਲੇ ਦੇ ਵਿੱਚ ਕਹਿੰਦੇ DGP ਨੂੰ ਤਲਬ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਗੱਲ ਇਹ ਆ ਵੀ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਇਨਸਾਫ ਚਾਹੁੰਦਾ। ਉਹ ਇਹ ਚਾਹੁੰਦੇ ਜੀ ਇਨਸਾਫ ਸਾਨੂੰ ਵੇਲੇ ਸਿਰ ਮਿਲੇ, ਛੇਤੀ ਮਿਲੇ। ਕਹਿਣ ਦਾ ਭਾਵ ਇਹ ਆ, ਜੋ ਘਾਟਾ ਪਰਿਵਾਰ ਦੇ ਲਈ ਪੈਦਾ ਹੋ ਗਿਆ ਉਹ ਤਾਂ ਕਦੇ ਪੂਰਾ ਹੋਣਾ ਨਹੀਂ, ਪਰ ਪਰਿਵਾਰ ਇਹ ਚਾਹੁੰਦਾ ਜੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਆ ਜਿਹੜੀ ਉਹਦੀ ਕੋਈ ਢਿੱਲ ਮੱਠ ਨਾ ਹੋਵੇ ਤੇ ਪੁਲਿਸ ਉਸ ਬੰਦੇ ਦੇ ਕੋਲੋਂ ਸਾਡਾ ਸਮਾਨ ਵੀ ਮੁੜਵਾਵੇ ਜਿਹੜਾ ਸਾਡੇ ਪੁੱਤ ਦਾ ਕੋਈ ਚੋਰੀ ਕਰਕੇ ਲੈ ਗਿਆ, ਕਿਉਂਕਿ ਉਹਦਾ ਇੱਕ ਪਿਸਤੌਲ, ਉਹਦੀ ਚੇਨੀ ਤੇ ਉਹਦਾ ਜਿਹੜਾ ਕੜਾ ਉਹ ਹਾਲੇ ਤੱਕ ਗਾਇਬ ਹੈਗਾ ਰਾਣਾ ਬਲਾਚੌਰੀਆ ਦਾ। ਸੋਹਾਣਾ ਦੇ ਵਿੱਚ ਜੋ ਕੁਝ ਵਾਪਰਿਆ ਪਿਛਲੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਮੌਕੇ ਰਾਣਾ ਬਲਾਚੌਰੀਆ ਖਿਡਾਰੀ ਤੇ ਪ੍ਰਮੋਟਰ ਦਾ ਕਤਲ ਹੋਇਆ। ਪੁਲਿਸ ਨੇ ਇਸ ਮਾਮਲੇ 'ਚ ਇੱਕ ਗੈਂਗਸਟਰ ਨੂੰ ਮਾਰ ਦਿੱਤਾ ਤੇ 2 ਜਣੇ ਗ੍ਰਿਫਤਾਰ ਕੀਤੇ ਆ। ਪੁਲਿਸ ਦੀ ਕਾਰਵਾਈ ਹਲੇ ਜਾਰੀ ਆ। ਪਰ ਹੁਣ ਇਸ ਮਾਮਲੇ ਦੇ ਵਿੱਚ Punjab ਤੇ ਹਰਿਆਣਾ ਹਾਈ ਕੋਰਟ ਨੇ ਆਪ ਮੁਹਾਰੇ ਨੋਟਿਸ ਲਿਆ। ਉਹਨਾਂ ਨੇ ਕਹਿ ਗਏ ਵੀ ਭਾਈ ਆਪ ਨੋਟਿਸ ਲਿਆ ਇਸ ਮਸਲੇ ਤੇ। ਉਹਨਾਂ ਨੇ ਸਵਾਲ ਕੀਤਾ ਹੈਗਾ ਜੀ DGP ਨੂੰ। DGP ਨੂੰ ਅਗਲੀ ਤਰੀਕ ਦੇ ਉੱਤੇ ਤਲਬ ਕੀਤਾ ਹੈਗਾ ਨਿੱਜੀ ਤੌਰ ਤੇ। ਸਵਾਲ ਇਹ ਕੀਤਾ ਹੈਗਾ ਜੀ ਕਿ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਸੀ, ਕੀ ਇਸ ਟੂਰਨਾਮੈਂਟ ਦੀ ਪਰਮਿਸ਼ਨ ਲਈ ਗਈ ਸੀ, ਇਜਾਜ਼ਤ ਲਈ ਗਈ ਸੀ? ਕੀ ਇਸ ਟੂਰਨਾਮੈਂਟ ਦੇ ਮੇਨ ਸਥਾਨ ਦੇ ਉੱਤੇ, ਮੇਨ ਗੇਟ ਦੇ ਉੱਤੇ ਪੁਲਿਸ ਮੁਲਾਜ਼ਮ ਸਨ? ਜੇ ਸਨ ਤਾਂ ਕਿੰਨੇ ਸਨ? ਹੁਣ DGP ਸਾਹਿਬ ਇਸ ਮਸਲੇ ਤੇ ਕੀ ਉੱਤਰ ਦਿੰਦੇ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂਗਾ, ਪਰ ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਵੀ ਬਹੁ ਗਿਣਤੀ ਜਿਹੜੇ ਟੂਰਨਾਮੈਂਟ ਆ ਉਹਦੇ ਲਈ ਪਰਮਿਸ਼ਨ ਕਿਤੋਂ ਲਈ ਨਹੀਂ ਜਾਂਦੀ। ਜੇ ਤਾਂ ਹੋਵੇ ਕੋਈ ਬਹੁਤ ਵੱਡਾ ਟੂਰਨਾਮੈਂਟ ਜਿਹਦਾ ਬਹੁਤ ਵੱਡਾ ਨਾਂ, ਤੇ ਜੇਕਰ ਉਹ ਹੋਵੇ ਜੀ ਕੋਈ ਸਰਕਾਰੀ ਗਰਾਊਂਡ ਦੇ ਵਿੱਚ, ਫਿਰ ਤਾਂ ਚਲੋ ਸਰਕਾਰ ਦੇ ਨਿਯਮਾਂ ਦੇ ਮੁਤਾਬਕ, ਪ੍ਰਸ਼ਾਸਨ ਦੇ ਨਿਯਮਾਂ ਮੁਤਾਬਕ ਪਰਮਿਸ਼ਨ ਲੈਣੀ ਪੈਂਦੀ ਆ। ਪਰ ਜੇਕਰ ਪਿੰਡ ਪੱਧਰੀ ਟੂਰਨਾਮੈਂਟ ਹੋਵੇ, ਫਿਰ ਇਹਦੀ ਕੋਈ ਇਜਾਜ਼ਤ ਦੀ ਲੋੜ ਨਹੀਂ ਹੁੰਦੀ। ਪਿੰਡ ਦੀ ਗਰਾਊਂਡ ਦੇ ਵਿੱਚ ਕੁਝ ਪਿੰਡਾਂ ਦਾ ਮੁਕਾਬਲਾ ਹੋਵੇ ਤੇ ਫਿਰ ਬੰਦਾ ਇਹਦੀ ਪਰਮਿਸ਼ਨ ਨਹੀਂ ਲੈਂਦਾ, ਨਾ ਦੱਸਣ ਦੀ ਲੋੜ ਹੁੰਦੀ ਆ, ਨਾ ਕਦੇ ਪੁੱਛਣ ਦੀ ਲੋੜ ਸਮਝੀ ਗਈ ਆ, ਕਿਉਂਕਿ ਜਿਹੜਾ ਖੇਡਾਂ ਦਾ ਮੇਲਾ ਜਾਂ ਸੱਭਿਆਚਾਰਕ ਮੇਲਾ, ਇਹ ਤਾਂ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਨਾ। ਇਹ ਭਾਈ ਇੱਥੇ ਮਨੋਰੰਜਨ ਕਰਨਾ, ਪਿੰਡ ਦੇ ਵਿੱਚ ਰੌਣਕ ਸ਼ੌਣਕ ਲੱਗ ਜੂਗੀ, ਪਿੰਡ ਦੇ ਵਿੱਚ ਥੋੜ੍ਹੀ ਜਿਹੀ ਬੱਲੇ ਬੱਲੇ ਹੋ ਜੂਗੀ। ਹਾਂ, ਜੇ ਉਹਦੇ ਵਿੱਚ ਟੂਰਨਾਮੈਂਟ ਦੇ ਵਿੱਚ ਜਾਂ ਮੇਲੇ ਦੇ ਵਿੱਚ ਕਿਸੇ ਨੇਤਾ ਨੂੰ ਬੁਲਾਇਆ ਹੋਵੇ ਤੇ ਫਿਰ ਭਾਈ ਚਾਰ ਗਨਮੈਨ ਨਾਲ ਆਉਂਦੇ ਹੀ ਆ। ਜੇ ਕੋਈ ਵੱਡਾ ਨੇਤਾ ਹੋਵੇ ਤਾਂ ਫਿਰ ਭਾਈ ਉੱਥੇ ਕੁਝ ਘੰਟੇ ਪਹਿਲਾਂ ਗਨਮੈਨ ਆ ਜਾਂਦੇ ਆ। ਪਰ ਹੁਣ ਤਾਂ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਪਈਆਂ ਵੀ ਜੇਕਰ ਤੁਸੀਂ ਟੂਰਨਾਮੈਂਟ ਕਰਾਉਣਾ, ਪ੍ਰਸ਼ਾਸਨ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ, ਤੁਸੀਂ ਗੈਂਗਸਟਰਾਂ ਦੀ ਮਨਜ਼ੂਰੀ ਲੈ ਲਓ ਤੇ ਫੇਰ ਇਹ ਹੋ ਜਾ ਕਰਨਗੇ ਜੀ। ਬਾਕੀ ਵੇਹਨੇ ਵੀ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਕਿਹੜੇ ਮੋੜ ਆਉਂਦੇ ਆ ਜੀ।
ਜੀ ਟਹਿਣਾ ਸਾਹਿਬ, ਚੰਡੀਗੜ੍ਹ ਦੀ ਮੇਅਰ ਚੋਣ ਤੋਂ ਪਹਿਲਾਂ ਆਪ ਕਾਉਂਸਲਰਸ ਨੇ ਕਹਿੰਦੇ ਕਿ ਪਲਟੀ ਮਾਰ ਦਿੱਤੀ ਹੈ, ਕੀ ਹੈ ਮਾਮਲਾ ਪੂਰਾ?
ਦੇਖੋ, ਜਿਹੜੀ ਨਾ ਚੰਡੀਗੜ੍ਹ ਦੀ ਮੇਅਰ ਚੋਣ ਆ ਹਰਮਨ ਜੀ, ਉਹ ਹੈਗੀ ਜੀ ਅਗਲੇ ਮਹੀਨੇ ਜਨਵਰੀ ਦੇ ਵਿੱਚ। ਤੇ ਜਦੋਂ ਵੀ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੁੰਦੀ ਹੈ ਤੇ ਸਿਆਸੀ ਡਰਾਮੇਬਾਜ਼ੀ ਉਵੇਂ ਹੀ ਹੁੰਦੀ ਹੈ ਜਿਵੇਂ ਹੁਣ ਹੋ ਰਹੀ ਹੈ। ਚੰਡੀਗੜ੍ਹ ਦੇ ਮੇਅਰ ਦੀ ਚੋਣ ਇਵੇਂ ਖਿੱਚ ਦਾ ਕੇਂਦਰ ਰਹਿੰਦੀ ਹੈ ਜਿਵੇਂ ਕਿ ਕਿਸੇ ਸੂਬੇ ਦੇ ਵਿੱਚ ਸਰਕਾਰ ਬਣਾਉਣ ਤੋਂ ਕਿਸੇ ਪਾਰਟੀ ਦੇ 3-4 ਵਿਧਾਇਕ ਘਟ ਗਏ ਹੋਣ ਤੇ ਪੱਟਣ ਪਟਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਵੇ ਵੀ ਭਾਈ ਅਸੀਂ ਪੱਟ ਕੇ ਇੱਧਰ ਲਿਆਉਣੇ, ਅਸੀਂ ਪੱਟ ਕੇ ਉੱਧਰ ਲੈ ਜਾਣੇ ਆ। ਹੁਣ ਵੀ ਇਹ ਕੁਝ ਉਵੇਂ ਹੀ ਆ। ਜੇ ਪਟਿਆਲੇ ਦੇ ਸੌਰੀ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਵਿੱਚ ਆਹ ਕੁਝ ਹੋ ਸਕਦਾ, ਉਦਾਹਰਨ ਦੇ ਤੌਰ ਤੇ ਜੇ Punjab ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਹਰ ਹਰਬਾ ਵਰਤਿਆ ਜਾ ਸਕਦਾ, ਤੇ ਫਿਰ ਭਾਈ ਦੇਸ਼ ਦੀ ਰਾਜਨੀਤੀ ਵਿੱਚ ਕੀ ਕੀ ਹੁੰਦਾ ਹੋਊਗਾ, ਇਹਦਾ ਅੰਦਾਜ਼ਾ ਲਾਉਣਾ ਔਖਾ ਨਹੀਂ ਹੈਗਾ। ਚੰਡੀਗੜ੍ਹ ਦੀ ਮੇਅਰ ਦੇ ਵਿੱਚ ਜਿਹਦੇ ਕੋਲੇ ਵੀ 19 ਕੌਂਸਲਰ ਹੋਏ ਤੇ ਉਹਦੀ ਗੱਲ ਬਣ ਜਾਣੀ ਹੈ, ਉਹਦਾ ਮੇਅਰ ਹੋਣਾ। ਤੇ ਬੀਜੇਪੀ ਦੇ ਕੋਲੇ 19 ਕਰਨ ਤੋਂ ਹਾਲੇ ਵੀ ਇੱਕ ਘੱਟ ਆ, ਕਿਉਂਕਿ ਉਹਨਾਂ ਨੇ ਅੱਜ ਪਤਾ ਲੱਗਾ ਜੀ ਕਿ ਦੋ ਆਮ ਆਦਮੀ ਪਾਰਟੀ ਦੀਆਂ ਕੌਂਸਲਰ ਪੱਟ ਕੇ ਆਪਦੀ ਪਾਰਟੀ ਵਿੱਚ ਸ਼ਾਮਲ ਕਰ ਲਈਆਂ। ਇੱਕ ਮੇਰਾ ਖਿਆਲ ਸੁਮਨ ਦੇਵੀ ਹੈ, ਇੱਕ ਦੂਜੀ ਪੂਨਮ ਦੇਵੀ ਆ। ਦੋਵੇਂ ਜਣੀਆਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀਆਂ ਕੌਂਸਲਰ ਬੀਜੇਪੀ 'ਚ ਸ਼ਾਮਲ ਹੋ ਗਈਆਂ। ਹੁਣ ਇਸ ਦੇ ਬਾਵਜੂਦ ਬੀਜੇਪੀ ਦੇ ਕੋਲੇ ਇੱਕ ਕੌਂਸਲਰ ਘੱਟ ਆ। ਪਰ ਜਿਵੇਂ ਬੀਜੇਪੀ ਨੂੰ ਤਜਰਬਾ ਬੰਦੇ ਪੱਟਣ ਦਾ, ਜਿਵੇਂ ਬੀਜੇਪੀ ਨੂੰ ਤਜਰਬਾ ਬਾਂਹ ਮਰੋੜਨ ਦਾ, ਜਿਵੇਂ ਬੀਜੇਪੀ ਨੂੰ ਤਜਰਬਾ ਲਾਲਚ ਦੇਣ ਦਾ, ਜਿਵੇਂ ਬੀਜੇਪੀ ਨੂੰ ਤਜਰਬਾ ਧੱਕਾ ਕਰਨ ਦਾ, ਤੇ ਉਹ ਸਾਰੇ ਤਰੀਕੇ ਵਰਤ ਕੇ ਮੈਨੂੰ ਲੱਗਦਾ ਵੀ ਬੀਜੇਪੀ ਨੇ ਆਪਦਾ ਮੇਅਰ ਬਣਾ ਲੈਣਾ ਜਾਂ ਆਪਦੀ ਮੇਅਰ ਬਣਾ ਲੈਣੀ ਆ। ਪਰ ਗੱਲ ਇਹ ਜੀ ਕਿ ਇੱਥੋਂ ਪਤਾ ਲੱਗ ਜਾਂਦਾ ਵੀ ਜੇ ਮੇਅਰ ਦੇ ਲੈਵਲ ਦੇ ਉੱਤੇ ਆਹ ਕੁਝ ਹੁੰਦਾ ਤੇ ਫਿਰ ਸਰਕਾਰ ਦੇ ਲੈਵਲ ਦੇ ਉੱਤੇ, ਕੇਂਦਰ ਦੇ ਲੈਵਲ ਦੇ ਉੱਤੇ ਕੀ ਕੁਝ ਹੁੰਦਾ ਹੋਊਗਾ। ਤੇ ਅਗਲੀ ਮਹੱਤਵਪੂਰਨ ਗੱਲ ਇਹ ਆ ਕਿ ਸਾਡੇ ਦੇਸ਼ ਦੀ ਰਾਜਨੀਤੀ ਦੇ ਵਿੱਚ ਆਹ ਹੀ ਕੁਝ ਰਹਿ ਗਿਆ। ਕਦੇ ਉਹਨੇ ਉਹਨੂੰ ਪੱਟ ਕੇ ਲੈ ਗਿਆ, ਕਦੇ ਉਹਨੂੰ ਪੱਟ ਕੇ ਲੈ ਗਿਆ। Punjab ਦੇ ਵਿੱਚ ਤਾਂ ਕਈ ਬੰਦੇ ਐਸੇ ਵੀ ਦੇਖੇ ਆਪਾਂ ਹੁਣ ਤੱਕ ਇਹ ਜਿਹੜੇ ਕਿ ਦਿਨ ਦੇ ਵਿੱਚ ਤਿੰਨ ਤਿੰਨ ਪਾਰਟੀਆਂ ਬਦਲਦੇ ਆ, ਤੜਕੇ ਉਹ ਕਿਸੇ ਹੋਰ ਪਾਰਟੀ 'ਚ ਹੁੰਦੇ ਆ, ਦੁਪਹਿਰੇ ਕਿਸੇ ਹੋਰ ਪਾਰਟੀ 'ਚ ਹੁੰਦੇ ਆ, ਆਥਣ ਨੂੰ ਫਿਰ ਪਹਿਲੀ ਪਾਰਟੀ 'ਚ ਆ ਜਾਂਦੇ ਆ। ਤੇ ਇਹ ਗੱਲ ਕਹਿੰਦੇ ਹੁੰਦੇ ਜੀ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਸੀ, ਫਿਰ ਆਹ ਡਰਾਮੇਬਾਜ਼ੀ ਚੱਲ ਪੈਂਦੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਆਪਾਂ ਗੱਲ ਕਰ ਰਹੇ ਸੀ ਸਾਈਬਰ ਠੱਗੀ ਦੀ। ਅਮਰ ਨੂਰੀ ਹੋਰਾਂ ਨੂੰ ਧਮਕੀ ਮਿਲੀ ਸੀ ਪਿਛਲੇ ਦਿਨੀ ਤੇ ਕਹਿੰਦੇ ਇਹ ਮਾਮਲਾ ਵੀ ਸਾਈਬਰ ਠੱਗੀ ਦੇ ਨਾਲ ਜੁੜਿਆ ਹੋਇਆ ਜੀ, ਉਹ ਕਿਵੇਂ?
ਬਿਲਕੁਲ ਜੀ ਬਿਲਕੁਲ, ਇਹ ਮਾਮਲਾ ਬੜਾ ਮਹੱਤਵਪੂਰਨ ਬਣ ਗਿਆ ਕਿਉਂਕਿ ਇਹ ਸਾਈਬਰ ਠੱਗੀ ਵਾਲਾ ਮਾਮਲਾ ਹੈ। ਪੁਲਿਸ ਅਧਿਕਾਰੀਆਂ ਨੇ ਇਹ ਗੱਲ ਕਹੀ ਆ। ਪਿਛਲੇ ਦਿਨੀ ਆਪਾਂ ਵੀ ਖਬਰ ਸਾਂਝੀ ਕੀਤੀ ਸੀ ਕਿ ਅਮਰ ਨੂਰੀ, ਜਿਹੜੀ ਕਿ Punjabi ਦੀ ਵਧੀਆ ਗਾਇਕਾ, ਵੱਡੀ ਗਾਇਕਾ, ਸਰਦੂਲ ਸਿਕੰਦਰ ਦੀ ਧਰਮ ਪਤਨੀ ਆ, ਖੁਦ ਵੀ ਉਹ ਬੜੀ ਚੰਗੀ ਗਾਇਕਾ ਹੈਗੀ ਆ, ਤੇ ਉਹਦੇ ਨਾਲ ਕਥਿਤ ਤੌਰ ਦੇ ਉੱਤੇ ਤੇ ਜ਼ਿਆਦਤੀ ਹੋਈ ਇੱਕ ਤਰੀਕੇ ਦੇ ਨਾਲ, ਕਿਉਂਕਿ ਉਹਨੂੰ ਫੋਨ ਆਉਂਦਾ, ਉਹ ਬੰਦਾ ਕਹਿੰਦਾ ਜੀ ਮੈਂ ਇੰਸਪੈਕਟਰ ਗੁਰਮੀਤ ਸਿੰਘ ਬੋਲਦਾ, ਤੂੰ ਆਪਦੇ ਮੁੰਡੇ ਨੂੰ ਗਾਉਣ ਤੋਂ ਹਟਾ ਲਾ, ਨਹੀਂ ਤਾਂ ਪੜ੍ਹਿਆ ਵਿਚਾਰ ਲਾ। ਅਮਰ ਨੂਰੀ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ, ਪੁਲਿਸ ਦੇ ਵੱਲੋਂ ਪੜਤਾਲ ਕੀਤੀ ਗਈ ਤੇ ਡੀਐਸਪੀ ਸਾਹਿਬ ਨੇ ਹੁਣ ਇੱਕ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਜੀ ਇਹ ਮਾਮਲਾ ਸਾਈਬਰ ਠੱਗੀ ਦੇ ਨਾਲ ਜੁੜਿਆ ਹੋਇਆ। ਪੁਲਿਸ ਨੇ ਗੱਲ ਕਹੀ ਹੈ ਜੀ ਕਿ ਅਸੀਂ ਇਸ ਮਾਮਲੇ 'ਚ ਤਿੰਨ ਬੰਦੇ ਚੱਕੇ ਸੀ, ਉਹਨਾਂ ਦਾ ਕੋਈ ਇਸ ਮਾਮਲੇ 'ਚ ਕਸੂਰ ਦਿਸਿਆ ਨਹੀਂ, ਜਿਹਦੇ ਕਰਕੇ ਉਹ ਤਿੰਨੇ ਛੱਡ ਦਿੱਤੇ ਗਏ ਆ। ਪਰ ਪੁਲਿਸ ਨੇ ਗੱਲ ਕਹੀ ਹੈ ਕਿ ਕਪੂਰਥਲੇ ਵੱਲ ਦੀ ਇੱਕ ਔਰਤ ਆ ਸੰਦੀਪ ਕੌਰ, ਇਹਨੇ ਇੱਕ WhatsApp group ਦੇ ਉੱਤੇ ਲਿੰਕ ਨੂੰ ਸ਼ੇਅਰ ਕਰ, ਜੁਆਇਨ ਕਰ ਲਿਆ, ਕਲਿੱਕ ਕਰ ਲਿਆ। ਉਹਦੇ ਵਿੱਚ ਸੀਗਾ ਜੀ ਆਨਲਾਈਨ ਇਨਵੈਸਟਮੈਂਟ ਦੇ ਬਾਰੇ, ਪੈਸੇ ਕਮਾਉਣ ਦੇ ਬਾਰੇ। ਇਹ ਔਰਤ ਵੀ ਲਾਲਚ ਦੇ ਵਿੱਚ ਆ ਗਈ। ਉਹਨਾਂ ਠੱਗਾਂ ਨੇ ਗੱਲ ਕਹੀ, ਸਾਈਬਰ ਠੱਗਾਂ ਨੇ, ਵੀ ਤੈਨੂੰ ਇੱਕ OTP ਆਇਆ ਹੋਣਾ, ਸਾਨੂੰ ਭੇਜੀ। ਇਸ ਔਰਤ ਨੇ, ਸੰਦੀਪ ਕੌਰ ਨੇ ਉਹਨਾਂ ਨੂੰ OTP ਦਿੱਤਾ ਤੇ ਉਹਨਾਂ ਨੇ ਇਹਦਾ WhatsApp number hack ਕਰ ਲਿਆ। ਉਸ ਹੈਕ ਕੀਤੇ WhatsApp number ਤੋਂ ਅਮਰ ਨੂਰੀ ਨੂੰ ਧਮਕੀ ਦਿੱਤੀ ਗਈ ਆ। ਇਹ ਸਾਈਬਰ ਠੱਗੀ ਦਾ ਮਾਮਲਾ, ਇਹ ਪੈਸੇ ਲੁੱਟਣ ਦਾ ਮਾਮਲਾ, ਜਿਵੇਂ ਕਿ ਪੁਲਿਸ ਨੇ ਗੱਲ ਕਹੀ ਆ। ਸੋ ਪੁਲਿਸ ਨੇ ਕਿਹਾ ਜੀ ਕਿ ਜਿਹੜੇ ਬੰਦੇ ਨੇ ਆਹ ਕੁਝ ਕੀਤਾ, ਅਸੀਂ ਉਹਦੇ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੱਚਾਈ ਕੀ ਆ ਮੈਨੂੰ ਪਤਾ ਨਹੀਂ, ਪਰ Punjab ਦੇ ਵਿੱਚ ਠੱਗੀ ਦੇ ਲਈ ਫੋਨ ਆ ਜਾਣਾ, ਠੱਗੀ ਵੱਜ ਜਾਣੀ, Punjab ਦੇ ਵਿੱਚ ਗੋਲੀ ਮਾਰਨ ਦੇ ਲਈ ਫੋਨ ਕਰ ਦੇਣਾ, Punjab ਦੇ ਵਿੱਚੋਂ ਫਿਰੌਤੀ ਮੰਗ ਲੈਣਾ, ਇਹ ਗੱਲਾਂ ਆਮ ਹੋਈਆਂ ਪਈਆਂ ਜੀ।
ਜੀ ਬਿਲਕੁਲ ਟਹਿਣਾ ਸਾਹਿਬ, Punjab ਦੇ ਵਿੱਚ ਇਹ ਗੱਲਾਂ ਬਿਲਕੁਲ ਆਮ ਹੋਈਆਂ ਪਈਆਂ ਨੇ। ਖੈਰ ਅੱਗੇ ਵਧਦੇ ਹਾਂ। ਹੈਰਾਨ ਕਰਦਾ ਮਾਮਲਾ ਆਇਆ ਜੀ, jalandhar ਦਾ ਮੁੰਡਾ ਕਹਿੰਦੇ ਪਾਕਿਸਤਾਨ ਪਹੁੰਚ ਗਿਆ ਤੇ ਪਾਕਿਸਤਾਨੀ ਰੇਂਜਰਸ ਨੇ ਫੜਿਆ ਜੀ ਉਹਨੂੰ, ਇਹ ਕੌਣ ਹੈ?
ਹਾਂ ਬਿਲਕੁਲ ਜੀ, ਮੇਰਾ ਖਿਆਲ ਆ ਵੀ ਇਹ ਮੁੰਡੇ ਦਾ ਨਾਂ ਹੈਗਾ ਜੀ ਸ਼ਗਨਪ੍ਰੀਤ ਜਾਂ ਸ਼ਰਨਪ੍ਰੀਤ ਆ। ਇਹ jalandhar ਦੇ ਸ਼ਾਹਕੋਟ ਖੇਤਰ ਦਾ ਰਹਿਣ ਵਾਲਾ। ਇਹ ਮੁੰਡਾ ਜਿਹੜਾ, ਇਹਦੇ ਬਾਰੇ ਹੁਣ ਉਦੋਂ ਲੱਗਾ ਜਦੋਂ ਇਹ ਪਾਕਿਸਤਾਨ ਦੇ ਰੇਂਜਰਸ ਦੇ ਕੋਲ ਆ। ਇਹ ਮੁੰਡੇ ਦੇ ਸਿਰ ਦੇ ਉੱਤੇ ਤੇ ਪਰਨਾ ਬੰਨਿਆ ਹੋਇਆ ਤੇ ਸਰਦਾਰ ਦਿੱਖ ਵਾਲਾ ਮੁੰਡਾ ਹੈਗਾ, ਹੱਥਕੜੀ ਇਹਦੇ ਲੱਗੀ ਹੋਈ ਹੈ ਤੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਹਨੂੰ ਫੜਿਆ ਗਿਆ ਤੇ ਕਹਿੰਦੇ ਵੀ ਗੰਡਾ ਸਿੰਘ ਪੁਲਿਸ ਸਟੇਸ਼ਨ ਦੇ ਵਿੱਚ ਇਹਨੂੰ ਉੱਥੇ ਰੱਖਿਆ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਕਿ ਇਹ ਕਿਉਂ ਚਲਾ ਗਿਆ, ਇਹਦੀ ਵਜ੍ਹਾ ਕੀ ਹੈ, ਗਿਆ ਕਿਵੇਂ ਆ?
ਮਾਪੇ ਇਹ ਗੱਲ ਕਹਿੰਦੇ ਵੀ ਇਹ ਨਸ਼ੇ ਦਾ ਆਦੀ ਆ, ਇਹ ਨਸ਼ੇ ਦੇ ਵਿੱਚ ਉਧਰਲੇ ਪਾਸੇ ਚਲਿਆ ਗਿਆ ਹੋਣਾ। ਮਾਪੇ ਇਹ ਵੀ ਗੱਲ ਕਹਿੰਦੇ ਵੀ ਧੁੰਦ ਦੇ ਵਿੱਚ ਇਹਨੂੰ ਪਤਾ ਨਹੀਂ ਲੱਗਿਆ ਹੋਣਾ, ਇਹ ਪਰਲੇ ਪਾਰ ਚਲਾ ਗਿਆ। ਪਰ ਭਾਈ ਇਉਂ ਕਿਵੇਂ ਪਰਲੇ ਪਾਰ ਚਲਾ ਗਿਆ? ਇਹ ਕਿਹੜਾ ਵੀ ਭਾਈ ਉਦਾਂ ਹੀ ਲਕੀਰ ਆ ਵੀ ਚਲੋ ਭੱਜ ਕੇ ਪਰਲੇ ਪਾਸੇ ਚਲੇ ਗਏ, ਭੱਜ ਕੇ ਉਰਲੇ ਪਾਸੇ ਆ ਗਏ। ਉੱਥੇ ਕੰਡਿਆਲੀ ਤਾਰ ਆ, ਉੱਥੇ ਫੌਜੀ ਆ, ਉੱਥੇ ਬਹੁਤ ਸਖਤੀ ਆ, ਇਉਂ ਤਾਂ ਕੋਈ ਵੀ ਆਈ ਜਾਈ ਜਾਵੇ, ਇਹ ਕਿਹੜਾ ਵੀ ਭਾਈ ਇੱਕ ਪਿੰਡ ਤੋਂ ਦੂਜੇ ਪਿੰਡ ਦੇ ਵਿੱਚ ਵੜਨਾ ਹੈਗਾ। ਪਰ ਇਸ ਬੰਦੇ ਦੇ ਬਾਰੇ ਹੁਣ ਪੜਤਾਲ ਕੀਤੀ ਜਾਊਗੀ। ਕਹਿੰਦੇ ਆ ਵੀ ਕੁਝ ਕੁ ਸਮਾਂ ਪਹਿਲਾਂ ਇਹ ਕਪੂਰਥਲੇ ਦੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਜ਼ਮਾਨਤ ਦੇ ਉੱਤੇ, ਇੱਕ ਲੜਾਈ ਝਗੜੇ ਦੇ ਮਾਮਲੇ 'ਚ ਫੜਿਆ ਗਿਆ ਸੀਗਾ। ਫਿਰ ਇਹ ਜਦੋਂ ਬਾਹਰ ਆਇਆ, ਚਲੋ ਆਪਦਾ ਜ਼ਿੰਦਗੀ ਜਿਉਈ ਜਾਂਦਾ, ਤੇ ਕੁਝ ਕੁ ਦਿਨ ਪਹਿਲਾਂ ਇਹ ਘਰ ਦੇ ਵਿੱਚੋਂ ਗਾਇਬ ਹੋ ਗਿਆ। ਮਾਪਿਆਂ ਨੇ ਇਹਦੀ ਕੁਝ ਦਿਨ ਪੜਤਾਲ ਕੀਤੀ ਵੀ ਭਾਈ ਕਿਤੇ ਰਿਸ਼ਤੇਦਾਰੀ 'ਚ ਜਾਂ ਦੋਸਤ ਮਿੱਤਰ ਕੋਲੇ ਚਲਾ ਗਿਆ ਹੋਣਾ, ਪਰ ਫਿਰ ਜਦੋਂ ਨਹੀਂ ਮਿਲਿਆ ਤਾਂ ਉਹਨਾਂ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ। ਤੇ ਹੁਣ ਮਾਪਿਆਂ ਨੂੰ ਵੀ ਉਦੋਂ ਪਤਾ ਲੱਗਾ ਵੀ ਜਦੋਂ ਇਹ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਫੜਿਆ ਹੋਇਆ। ਹੁਣ ਇਹ ਪਤਾ ਲੱਗੂਗਾ ਵੀ ਭਾਈ ਕਹਿੰਦੇ ਵੀ ਕਸੂਰ ਵਾਲੇ ਪਾਸੇ ਤੇ ਉਧਰਲੇ ਪਾਸੇ ਪਾਕਿਸਤਾਨੀ ਰੇਂਜਰਸ ਨੇ ਉਹ ਗ੍ਰਿਫਤਾਰ ਕੀਤਾ ਹੈਗਾ, ਤੇ ਇਹਦੇ ਕੋਲੋਂ ਜਾਸੂਸੀ ਤਾਂ ਨਹੀਂ ਕਰਨ ਆਇਆ ਜਾਂ ਕੋਈ ਤਸਕਰ ਗਰੋਹ ਦਾ ਮੈਂਬਰ ਤਾਂ ਨਹੀਂ ਗਾ। ਸੋ ਇਸ ਐਂਗਲ ਤੋਂ ਪਾਕਿਸਤਾਨੀ ਰੇਂਜਰ ਪੁੱਛਗਿੱਛ ਕਰਦੇ ਹੋਣਗੇ। ਸੋ ਮਾਪਿਆਂ ਨੇ ਮੰਗ ਕੀਤੀ ਹੈ ਜੀ ਕਿ ਭਾਈ ਸਾਡਾ ਮੁੰਡਾ ਵਾਪਸ ਲਿਆਉਣ ਦੇ ਲਈ ਦੇਸ਼ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ। ਮਾਪੇ ਪਰੇਸ਼ਾਨ ਆ, ਮਾਪਿਆਂ ਦੀ ਅਸੀਂ ਪਰੇਸ਼ਾਨੀ ਨੂੰ, ਭਾਵੁਕਤਾ ਨੂੰ ਸਮਝ ਸਕਦੇ ਹਾਂ, ਪਰ ਇਹ ਉਧਰਲੇ ਪਾਸੇ ਚਲਾ ਕਿਵੇਂ ਗਿਆ ਤੇ ਇਹ ਹੁਣ ਜਾਂ ਤਾਂ ਇਹ ਦੱਸ ਸਕਦਾ ਤੇ ਜਾਂ ਫਿਰ ਪਾਕਿਸਤਾਨੀ ਰੇਂਜਰ ਦੱਸਣਗੇ, ਤੇ ਇਹ ਕਦੋਂ ਵਾਪਸ ਆਊਗਾ ਇਹ ਹੁਣ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਗਾਇਬ ਹੋਏ ਸੀ, ਉਸ ਮਾਮਲੇ ਦੇ ਵਿੱਚ ਸਿੱਖ ਸੰਗਠਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਮਾਮਲਾ ਕਈ ਸਾਲ ਪੁਰਾਣਾ, 328 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਆ ਜਿਹੜੇ ਉਹ ਲਾਪਤਾ ਹੋਏ ਸੀ, ਤੇ ਉਸ ਤੋਂ ਬਾਅਦ ਡਾਕਟਰ ਈਸ਼ਰ ਸਿੰਘ ਤੇ ਆਧਾਰਿਤ ਕਮੇਟੀ ਦੇ ਵੱਲੋਂ ਇਨਕੁਆਇਰੀ ਵੀ ਕੀਤੀ ਗਈ ਸੀ, ਉਹਨੇ ਲਾਪਤਾ ਪਾਏ ਸੀ ਸਰੂਪ, ਤੇ ਫਿਰ ਇਹਨਾਂ ਸਰੂਪਾਂ ਦੇ ਮਾਮਲੇ ਦੇ ਵਿੱਚ ਖਬਰਾਂ ਵੀ ਬਣੀਆਂ। ਫਿਰ ਕਹਿੰਦੇ ਵੀ ਇੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਸੰਘਰਸ਼ ਵੀ ਕੀਤਾ ਗਿਆ ਸੀ, ਤੇ ਹੁਣ ਵੀ ਇਸ ਮਾਮਲੇ 'ਚ ਸੰਘਰਸ਼ ਕੀਤਾ ਗਿਆ। ਲੰਘੇ ਕੱਲ ਪਤਾ ਲੱਗਾ ਜੀ ਕਿ ਸਿੱਖ ਜਥੇਬੰਦੀਆਂ ਨੇ ਜਿਹੜੀਆਂ, ਉਹ ਸਤਿਕਾਰ ਕਮੇਟੀ ਵੀ ਆ, ਕਈ ਹੋਰ ਸਿੱਖ ਜਥੇਬੰਦੀਆਂ, ਉਹਨਾਂ ਨੇ ਇਕੱਠੇ ਹੋ ਕੇ ਤੇ amritsar ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਮੂਹਰੇ ਪ੍ਰਦਰਸ਼ਨ ਕੀਤਾ, ਤੇ ਫਿਰ ਕਮਿਸ਼ਨਰ ਸਾਹਿਬ ਦੇ ਨਾਂ ਦੇ ਉੱਤੇ ਮੰਗ ਪੱਤਰ ਦਿੱਤਾ ਵੀ ਇਹਨਾਂ ਦੇ ਵਿੱਚੋਂ ਕਿਸੇ ਵੀ ਬੰਦੇ ਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ, ਜਿਹੜੇ ਬੰਦਿਆਂ ਉਹ ਕਿਹੜੇ ਬੰਦੇ ਆ, ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ? ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਾਪਤਾ ਹੋਣ ਦੇ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਦਾ ਨਾ ਹੋਣਾ, ਉਹਨਾਂ ਨੇ ਕਿਹਾ ਜੀ ਚਿੰਤਾਜਨਕ ਗੱਲ ਹੈਗੀ ਆ।
ਜੀ। ਤੇ ਟਹਿਣਾ ਸਾਹਿਬ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 28 ਤਰੀਕ ਨੂੰ ਹੋਣ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ, 28 ਤਰੀਕ ਨੂੰ ਇਕੱਤਰਤਾ ਹੋਣੀ ਆ ਪੰਜ ਸਿੰਘ ਸਾਹਿਬਾਨ ਦੀ। ਇਹਦੇ ਵਿੱਚ ਕੀ ਵਿਚਾਰਾਂ ਹੋਣੀਆਂ, ਕੀ ਗੱਲਾਂ ਹੋਣੀਆਂ, ਇਹਦੇ ਬਾਰੇ ਤਾਂ ਕੁਝ ਨਹੀਂ ਪਤਾ ਗਾ, ਪਰ ਇਹ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਹੋਊਗੀ ਜੀ ਇਕੱਤਰਤਾ, ਪੰਜ ਸਿੰਘ ਸਾਹਿਬਾਨ ਦੀ ਇਹ ਇਕੱਤਰਤਾ। ਇਹਦੇ ਵਿੱਚ ਸਿੱਖੀ ਦੇ ਵੱਖ-ਵੱਖ ਮੁੱਦੇ, ਪੰਥ ਦੇ ਸ਼ਾਇਦ ਵੱਖ-ਵੱਖ ਮੁੱਦੇ ਵਿਚਾਰੇ ਜਾਣ।
ਇਹ ਜਿਹੜੀਆਂ ਇਕੱਤਰਤਾਵਾਂ ਹੁੰਦੀਆਂ, ਮੀਟਿੰਗਾਂ ਹੁੰਦੀਆਂ, ਇਹਦੇ ਬਾਰੇ ਪਹਿਲਾਂ ਜਾਣਕਾਰੀ ਨਹੀਂ ਦਿੱਤੀ ਜਾਂਦੀ। ਇਹ ਕਈ ਵਾਰੀ ਪਤਾ ਲੱਗ ਜਾਂਦਾ, ਅੰਦਾਜ਼ਾ ਹੁੰਦਾ, ਕਈ ਵਾਰੀ ਨਹੀਂ ਵੀ ਪਤਾ ਲੱਗਦਾ। ਇਹ ਹੁਣ 28 ਨੂੰ ਪਤਾ ਲੱਗੂਗਾ ਵੀ ਕੀ ਕੀ ਵਿਚਾਰਾਂ ਹੁੰਦੀਆਂ, ਵੀ ਇਹਦੇ ਵਿੱਚ ਕੋਈ ਪੰਥਕ ਮਸਲਿਆਂ ਦੀ ਗੱਲ ਹੀ ਵਿਚਾਰੀ ਜਾਂਦੀ ਆ, ਪੰਥਕ ਮਸਲਿਆਂ ਦੇ ਵਿੱਚ ਸਰਕਾਰੀ ਧਿਰਾਂ ਦਾ ਅੜਿੱਕਾ ਜਿਹੜਾ ਪੈਦਾ ਕੀਤਾ ਜਾਂਦਾ ਉਹਦਾ ਕਾਰਨ ਆ, ਜਾਂ ਬਾਲ ਦਿਵਸ ਜਿਹੜਾ ਕੇਂਦਰ ਦੀ ਸਰਕਾਰ ਦੇ ਵੱਲੋਂ ਮਨਾਇਆ ਜਾਂਦਾ ਉਹਦਾ ਕਾਰਨ ਆ, ਜਾਂ ਕਿਸੇ ਬੰਦੇ ਨੂੰ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੋਈ ਗਲਤੀ ਕੀਤੀ ਹੋਵੇ ਉਹਨੂੰ ਕੋਈ ਧਾਰਮਿਕ ਸੇਵਾ ਲਾਈ ਜਾਣੀ ਆ, ਸਜ਼ਾ ਲਾਈ ਜਾਣੀ ਆ, ਇਹ ਕਾਰਨ ਆ। ਇਹ ਸਮਾਂ ਦੱਸੂਗਾ, ਪਰ ਇੰਨਾ ਪਤਾ ਲੱਗਾ ਵੀ 28 ਤਰੀਕ ਨੂੰ ਜਿਹੜੀ ਆ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈਗੀ ਆ।
ਜੀ, ਤੇ ਟਹਿਣਾ ਸਾਹਿਬ, ਸਾਲ ਲਗਭਗ ਮੁੱਕਣ ਹੀ ਵਾਲਾ ਹੈ ਜੀ, ਤੇ ਇਹ ਮੁੱਕਦੇ ਹੋਏ ਸਾਲ ਦੇ ਵਿੱਚ ਮਨੋਰੰਜਨ ਜਗਤ ਦੇ ਨਾਲ ਜੁੜੀ ਹੋਈ ਇੱਕ ਖਬਰ।
ਦੇਖੋ ਜੀ, ਖਬਰ ਤਾਂ ਉਦਾਸੀ ਵਾਲੀ ਆ। ਆਪਾਂ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀਗੀ SadeAala Radio ਦੇ ਉੱਤੇ ਕਿ ਜਾਂਦੇ ਜਾਂਦੇ ਇਸ ਵਰ੍ਹੇ ਦੇ ਵੱਲੋਂ ਪੂਰਨ ਸ਼ਾਹਕੋਟੀ ਸਾਹਿਬ ਦੇ ਰੂਪ ਦੇ ਵਿੱਚ ਸੰਗੀਤ ਸੰਸਾਰ ਨੂੰ ਝਟਕਾ ਦਿੱਤਾ ਗਿਆ, ਕਿਉਂਕਿ ਸ਼ਾਹਕੋਟੀ ਸਾਹਿਬ ਦੁਨੀਆ ਤੋਂ ਚਲੇ ਗਏ ਆ। ਸਪੁਰਦੇ ਖਾਕ ਉਹਨਾਂ ਨੂੰ ਕਰ ਦਿੱਤਾ ਗਿਆ ਸੀਗਾ ਤੇ ਹੁਣ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਹੋਊਗਾ ਉਹਦੇ ਦਿਨਾਂ ਦੇ ਵਿੱਚ। ਪਰ ਪੂਰਨ ਸ਼ਾਹਕੋਟੀ ਸਾਹਿਬ ਤੋਂ ਬਿਨਾਂ ਵੀ ਜੇ ਆਪਾਂ ਗੱਲ ਕਰੀਏ, ਜਸਵਿੰਦਰ ਭੱਲਾ, ਫੌਜਾ ਸਿੰਘ ਤੇ ਇਹਦੇ ਵਿੱਚ ਚਰਨਜੀਤ ਹੂਜਾ ਸਾਹਿਬ, ਰਾਜਵੀਰ ਜਵੰਦਾ, ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਸਾਡੇ ਕੋਲੋਂ ਗਈਆਂ। ਹਰਮਨ ਸਿੱਧੂ ਵੀ ਇੱਕ ਨੌਜਵਾਨ ਗਾਇਕ ਸੀਗਾ, ਗੁਰਮੀਤ ਮਾਨ ਵੀ ਇੱਕ ਨੌਜਵਾਨ ਗਾਇਕ ਸੀਗਾ। ਸੋ ਹੁਣ ਪੂਰਨ ਸ਼ਾਹਕੋਟੀ ਸਾਹਿਬ ਚਲੇ ਗਏ ਆ, ਵਰਿੰਦਰ ਘੁੰਮਣ ਵਰਗਾ ਬੋਡੀ ਬਿਲਡਰ ਸਾਡੇ ਕੋਲੋਂ ਚਲਾ ਗਿਆ। ਸੋ ਇਸ ਵਰ੍ਹੇ ਦੇ ਵਿੱਚ ਸਾਨੂੰ ਝਟਕੇ ਬਹੁਤ ਲੱਗੇ ਆ। Punjab ਦੇ ਕਲਾ ਖੇਤਰ ਨੂੰ, Punjab ਦੇ ਖੇਡ ਖੇਤਰ ਨੂੰ ਬਹੁਤ ਵੱਡੇ ਝਟਕੇ ਲੱਗੇ ਆ, ਦੁੱਖ ਹੋਇਆ। ਜਾਂਦੇ ਜਾਂਦੇ ਮੈਂ ਗੱਲ ਕਰਾਂ ਜੀ, ਇਸ ਸਾਲ ਨੇ ਕਬੱਡੀ ਪ੍ਰੇਮੀਆਂ ਦੇ ਮਨ ਦੇ ਉੱਤੇ ਬਹੁਤ ਵੱਡੀ ਸੱਟ ਮਾਰੀ ਆ। 3 ਕਬੱਡੀ ਖਿਡਾਰੀਆਂ ਦਾ ਕਤਲ ਹੋਇਆ ਇਸ ਸਾਲ ਦੇ ਵਿੱਚ, ਗੁਰਵਿੰਦਰ ਸਿੰਘ ਦਾ, ਮੇਰਾ ਖਿਆਲ ਇੱਕ ਮੁੰਡਾ ਤੇਜਪਾਲ ਸਿੰਘ ਆ, ਤੇ ਆਹ ਹੁਣ ਜਿਹੜਾ ਉਹ ਰਾਣਾ ਬਲਾਚੌਰੀਆ। ਸੋ ਕਬੱਡੀ ਫੈਡਰੇਸ਼ਨਾਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਐਲਾਨ ਕੀਤਾ ਵੀ 2 ਸਾਲ ਅਸੀਂ ਕਬੱਡੀ ਕੱਪ ਕੋਈ ਕਰਾਉਣਾ ਹੀ ਨਹੀਂਗਾ ਹੁਣ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।